ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਪੰਜਾਬੀ ਦੇ ਵਿੱਚ ਕਹਾਵਤ ਹੈ ਕਿ ਨੀਂਦ ਨਾ ਦੇਖੇ ਬਿਸਤਰਾ ਤੇ ਭੁੱਖ ਨਾ ਦੇਖੇ ਮਾਸ, ਮੌਤ ਨਾ ਦੇਖੇ ਉਮਰ ਨੂੰ ਤੇ ਇਸ਼ਕ ਨਾ ਦੇਖੇ ਜਾਤ। ਜੀ ਹਾਂ, ਇੱਕ ਐਸੀ ਕਹਾਣੀ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ ਕਿ ਪੰਜਾਬ ਦੇ ਇੱਕ MLA ਦੀ ਲੜਕੀ ਆਪਣੇ ਹੀ ਡਰਾਈਵਰ ਦੇ ਨਾਲ ਭੱਜ ਕੇ ਵਿਆਹ ਕਰਵਾ ਲਿਆ ਤੇ ਉਸ ਤੋਂ ਬਾਅਦ ਜੋ ਕੁਝ ਹੋਇਆ, ਇਸ ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਪੰਜਾਬ ਦੇ ਵਿੱਚ ਪ੍ਰਮੁੱਖ ਨੇਤਾ ਅਤੇ MLA Surjit Singh ਦੀ ਧੀ ਅਨੁਸ਼ਕਾ ਸਿੰਘ ਦੀ ਕਹਾਣੀ ਨੇ ਪਿਛਲੇ ਕੁਝ ਮਹੀਨਿਆਂ ਵਿੱਚ ਸਾਰਿਆਂ ਦਾ ਧਿਆਨ ਖਿੱਚਿਆ। ਅਨੁਸ਼ਕਾ ਸਿਰਫ 22 ਸਾਲ ਦੀ ਸੀ, ਪਰ ਉਸ ਦੀ ਖੂਬਸੂਰਤੀ ਅਤੇ ਬੁੱਧੀਮਾਨੀ ਨੇ ਹਰ ਜਗ੍ਹਾ ਚਰਚਾ ਬਣਾਈ ਹੋਈ ਸੀ। ਉਹ ਆਪਣੇ ਪਿਤਾ ਦੇ ਸਿਆਸੀ ਕੰਮਾਂ ਵਿੱਚ ਵੀ ਹਿੱਸਾ ਲੈਂਦੀ ਸੀ, ਪਰ ਉਸ ਦੀ ਜ਼ਿੰਦਗੀ ਵਿੱਚ ਇੱਕ ਐਸਾ ਮੋੜ ਆਇਆ ਜਿਸ ਨੇ ਉਸ ਦੇ ਘਰ ਦੇ ਰਿਵਾਇਤੀ ਸੋਚ ਨੂੰ ਹਰ ਪਾਸੇ ਸੋਚਣ ਦੇ ਲਈ ਮਜਬੂਰ ਕਰ ਦਿੱਤਾ। ਗੁਰਪ੍ਰੀਤ ਸਿੰਘ, ਜੋ ਕਿ ਸੁਰਜੀਤ ਸਿੰਘ ਦਾ ਡਰਾਈਵਰ ਸੀ, ਇੱਕ ਗਰੀਬ ਪਰਿਵਾਰਕ ਮੁੰਡਾ ਸੀ। ਉਸ ਦਾ ਪਿੰਡ ਫਿਰੋਜ਼ਪੁਰ ਦੇ ਨੇੜੇ ਸੀ। ਗੁਰਪ੍ਰੀਤ ਨੇ ਛੋਟੀ ਉਮਰ ਤੋਂ ਹੀ ਆਪਣੀ ਮਾਂ ਅਤੇ ਦੋ ਛੋਟੇ ਭਰਾਵਾਂ ਦੀ ਜ਼ਿੰਮੇਵਾਰੀ ਸੰਭਾਲੀ। ਉਸ ਦੇ ਪਿਤਾ ਦੀ ਮੌਤ ਬਚਪਨ ਦੇ ਵਿੱਚ ਹੀ ਹੋ ਗਈ ਸੀ। ਪੈਸਿਆਂ ਦੀ ਕਮੀ ਦੇ ਬਾਵਜੂਦ ਗੁਰਪ੍ਰੀਤ ਨੇ ਮਿਹਨਤ ਕਰਕੇ 10ਵੀਂ ਤੱਕ ਦੀ ਪੜ੍ਹਾਈ ਕੀਤੀ, ਪਰ ਘਰ ਦੇ ਹਾਲਾਤਾਂ ਨੇ ਉਸ ਨੂੰ ਡਰਾਈਵਰ ਦੀ ਨੌਕਰੀ ਕਰਨ ਦੇ ਲਈ ਮਜਬੂਰ ਕਰ ਦਿੱਤਾ। ਅਨੁਸ਼ਕਾ ਅਤੇ ਗੁਰਪ੍ਰੀਤ ਦੀ ਮੁਲਾਕਾਤ ਅਕਸਰ ਹੀ ਹੁੰਦੀ ਸੀ, ਕਿਉਂਕਿ ਗੁਰਪ੍ਰੀਤ ਅਕਸਰ ਉਸ ਨੂੰ ਕਾਲਜ ਜਾਂ ਪਾਰਟੀਆਂ ਦੇ ਵਿੱਚ ਛੱਡਣ ਜਾਂ ਲੈਣ ਦੇ ਲਈ ਜਾਇਆ ਕਰਦਾ ਸੀ। ਸ਼ੁਰੂ ਵਿੱਚ ਤਾਂ ਉਹ ਸਿਰਫ ਇੱਕ ਸਧਾਰਨ ਰਿਸ਼ਤਾ ਸੀ, ਪਰ ਵਕਤ ਦੇ ਨਾਲ ਦੋਵਾਂ ਦੇ ਵਿਚਕਾਰ ਗੱਲਾਂ ਹੋਣ ਲੱਗੀਆਂ। ਗੁਰਪ੍ਰੀਤ ਦੀ ਸਾਦਗੀ ਅਤੇ ਮਿਹਨਤ ਨੇ ਅਨੁਸ਼ਕਾ ਦੇ ਦਿਲ ਵਿੱਚ ਉਸ ਲਈ ਇੱਕ ਨਰਮ ਕੋਨਾ ਪੈਦਾ ਕਰ ਦਿੱਤਾ। ਦੂਜੇ ਪਾਸੇ ਅਨੁਸ਼ਕਾ ਦੀ ਸਦਭਾਵਨਾ ਅਤੇ ਮਿਠਾਸ ਨੇ ਗੁਰਪ੍ਰੀਤ ਨੂੰ ਉਸ ਦੇ ਹੋਰ ਨਜ਼ਦੀਕ ਲਿਆ ਦਿੱਤਾ।
ਇੱਕ ਰਾਤ ਜਦ ਗੁਰਪ੍ਰੀਤ ਨੇ ਅਨੁਸ਼ਕਾ ਨੂੰ ਕਾਲਜ ਦੀ ਪਾਰਟੀ ਤੋਂ ਘਰ ਛੱਡਿਆ, ਉਹ ਦੋਵੇਂ ਪੂਰੇ ਚੰਦ ਦੇ ਹਾਲੇ ਵਿੱਚ ਬੈਠੇ ਗੱਲਾਂ ਕਰ ਰਹੇ ਸਨ। ਅਨੁਸ਼ਕਾ ਨੇ ਆਪਣੇ ਦਿਲ ਦੀ ਗੱਲ ਗੁਰਪ੍ਰੀਤ ਨੂੰ ਦੱਸ ਦਿੱਤੀ। ਪਹਿਲਾਂ ਤਾਂ ਗੁਰਪ੍ਰੀਤ ਹੌਲੀ ਜਿਹੀ ਬੋਲਿਆ, ਮੈਮ ਸਾਹਿਬ, ਇਹ ਸਹੀ ਨਹੀਂ ਹੈ, ਤੁਸੀਂ ਮੇਰੇ ਵਰਗੇ ਆਦਮੀ ਨਹੀਂ ਬਣੇ। ਪਰ ਅਨੁਸ਼ਕਾ ਨੇ ਉਸ ਨੂੰ ਯਕੀਨ ਦਿਵਾਇਆ ਕਿ ਪਿਆਰ ਰੰਗ, ਧਰਮ ਜਾਂ ਪੈਸੇ ਦੇ ਆਧਾਰ ਤੇ ਨਹੀਂ ਹੁੰਦਾ। ਪਿਆਰ ਤਾਂ ਇੱਕ ਰੂਹਾਂ ਦਾ ਮੇਲ ਹੁੰਦਾ ਹੈ। ਪਿਆਰ ਜੋ ਕਿ ਰੂਹਾਂ ਦੇ ਨਾਲ ਹੁੰਦਾ ਹੈ, ਇਹ ਕੋਈ ਜਾਤ ਦੇਖ ਕੇ, ਇਹ ਕੋਈ ਰੰਗ ਦੇਖ ਕੇ ਕਦੇ ਵੀ ਨਹੀਂ ਹੁੰਦਾ। ਉਸਨੇ ਕਿਹਾ, ਤੂੰ ਲੈਲਾ ਮਜਨੂ ਦੀ ਕਹਾਣੀ ਨਹੀਂ ਸੁਣੀ? ਕਿਸੇ ਨੇ ਆਖਿਆ ਮਜਨੂ ਨੂੰ ਤੇਰੀ ਲੈਲਾ ਕਾਣੀ, ਤੇ ਅੱਗੋਂ ਮਜਨੂ ਨੇ ਜਵਾਬ ਦਿੱਤਾ ਕਿ ਤੇਰੀ ਅੱਖ ਨਹੀਂ ਵੇਖਣ ਵਾਲੀ, ਕੁਰਾਨ ਸ਼ਰੀਫ ਦੇ ਪੰਨੇ ਚਿੱਟੇ, ਉੱਪਰ ਸ਼ਾਹੀ ਕਾਲੀ, ਤੇ ਬੁੱਲ੍ਹੇ ਸ਼ਾਹ ਜਿੱਥੇ ਦਿਲ ਮਿਲ ਜਾਂਦਾ ਤੇ ਫਿਰ ਕੀ ਗੋਰੀ ਕੀ ਕਾਲੀ। ਉਸ ਤੋਂ ਬਾਅਦ ਉਹ ਇਸ਼ਕ ਸਮੁੰਦਰਾਂ ਦੇ ਵਿੱਚ ਗੋਤੇ ਲਾਉਣ ਲੱਗੇ ਤੇ ਅਨੁਸ਼ਕਾ ਦੇ ਪਿਤਾ ਨੂੰ ਜਦ ਇਸ ਗੱਲ ਦੀ ਖਬਰ ਪਈ ਕਿ ਉਹ ਗੁਰਪ੍ਰੀਤ ਨੂੰ ਪਸੰਦ ਕਰਦੀ ਹੈ, ਜੋ ਕਿ ਉਸ ਘਰ ਦਾ ਡਰਾਈਵਰ ਹੈ, ਤੇ ਉਹ ਗੁੱਸੇ ਨਾਲ ਭੜਕ ਉੱਠੇ। ਉਹਨਾਂ ਨੇ ਅਨੁਸ਼ਕਾ ਨੂੰ ਘਰ ਦੇ ਅੰਦਰ ਬੰਦ ਕਰ ਦਿੱਤਾ ਅਤੇ ਗੁਰਪ੍ਰੀਤ ਨੂੰ ਵੀ ਨੌਕਰੀ ਤੋਂ ਕੱਢ ਦਿੱਤਾ। ਪਰ ਪਿਆਰ ਨੇ ਦੋਵਾਂ ਨੂੰ ਹਿੰਮਤ ਦਿੱਤੀ। ਇੱਕ ਰਾਤ ਅਨੁਸ਼ਕਾ ਆਪਣੇ ਕਮਰੇ ਦੀ ਖਿੜਕੀ ਤੋਂ ਭੱਜ ਗਈ ਅਤੇ ਗੁਰਪ੍ਰੀਤ ਨਾਲ ਮਿਲ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਵਿਆਹ ਕਰਵਾ ਲਿਆ। ਵਿਆਹ ਦੇ ਬਾਅਦ ਦੋਵਾਂ ਨੇ ਚੰਡੀਗੜ੍ਹ ਵਿੱਚ ਇੱਕ ਛੋਟੇ ਜਿਹੇ ਮਕਾਨ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਅਨੁਸ਼ਕਾ ਨੇ ਆਪਣੇ ਗਹਿਣੇ ਵੇਚ ਕੇ ਗੁਰਪ੍ਰੀਤ ਨੂੰ ਇੱਕ ਛੋਟੀ ਜਿਹੀ ਟੈਕਸੀ ਖਰੀਦਣ ਦੇ ਲਈ ਪੈਸੇ ਦਿੱਤੇ। ਗੁਰਪ੍ਰੀਤ ਨੇ ਆਪਣਾ ਕੰਮ ਸ਼ੁਰੂ ਕੀਤਾ ਤੇ ਅਨੁਸ਼ਕਾ ਨੇ ਇੱਕ ਸਕੂਲ ਵਿੱਚ ਅਧਿਆਪਕ ਦੀ ਨੌਕਰੀ ਲੈ ਲਈ। ਦੂਜੇ ਪਾਸੇ ਸੁਰਜੀਤ ਸਿੰਘ ਨੇ ਪਹਿਲਾਂ ਤਾਂ ਆਪਣੀ ਧੀ ਨੂੰ ਮੁਆਫ ਨਾ ਕਰਨ ਦਾ ਫੈਸਲਾ ਕੀਤਾ, ਪਰ ਜਦ ਉਹਨਾਂ ਨੇ ਦੇਖਿਆ ਕਿ ਅਨੁਸ਼ਕਾ ਅਤੇ ਗੁਰਪ੍ਰੀਤ ਨੇ ਆਪਣੀ ਮਿਹਨਤ ਨਾਲ ਆਪਣੀ ਜ਼ਿੰਦਗੀ ਬਣਾ ਲਈ ਹੈ, ਉਹਨਾਂ ਦਾ ਦਿਲ ਪਿਘਲ ਗਿਆ। ਇੱਕ ਦਿਨ ਉਹ ਦੋਵਾਂ ਨੂੰ ਆਪਣੇ ਘਰ ਵਾਪਸ ਲੈ ਕੇ ਆਇਆ। ਤੇ ਅੰਤ ਦੇ ਵਿੱਚ ਅਨੁਸ਼ਕਾ ਅਤੇ ਗੁਰਪ੍ਰੀਤ ਦੀ ਕਹਾਣੀ ਨੇ ਸਿਖਾਇਆ ਕਿ ਹਮੇਸ਼ਾ ਪਿਆਰ ਹਿੰਮਤ, ਮਿਹਨਤ ਅਤੇ ਸੱਚਾਈ ਦੇ ਨਾਲ ਜਿੱਤਦਾ ਹੈ। ਉਹਨਾਂ ਦੀ ਜ਼ਿੰਦਗੀ ਸਾਰਿਆਂ ਦੇ ਲਈ ਪ੍ਰੇਰਨਾ ਬਣੀ। ਸੋ ਦੋਸਤੋ, ਇਸ ਕਹਾਣੀ ਦੇ ਪਾਤਰ ਅਤੇ ਘਟਨਾਵਾਂ ਕਾਲਪਨਿਕ ਹਨ। ਇਹ ਕਹਾਣੀ ਸਿਰਫ ਤੇ ਸਿਰਫ ਇੱਕ ਸੰਦੇਸ਼ ਦੇਣ ਦੇ ਲਈ ਹੈ। ਤੁਹਾਡਾ ਇਸ ਕਹਾਣੀ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਜ਼ਰੂਰ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।